ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਉਹਨਾਂ ਨੂੰ ਨਿੱਘਾ ਜਿਹਾ ਸਵਾਗਤ ਕੀਤਾ ਗਿਆ ਤੇ ਉਸ ਦੇ ਵਿੱਚ ਹੀ ਆਪਣੇ ਸੰਬੋਧਨ ਦੇ ਵਿੱਚ ਇੱਕ ਬਹੁਤ ਅਹਿਮ ਜਿਹੀ ਗੱਲ ਕਹੀ, ਕਿਹਾ ਕਿ ਮੇਰੇ ਇਲਾਕੇ ਦੇ ਵਿੱਚ, ਹਲਕਾ ਲੰਬੀ ਦੇ ਵਿੱਚ ਇੱਕ ਛੋਟੀ ਜਿਹੀ ਮੰਡੀ ਹੈ ਜਿਹਦਾ ਨਾਮ ਹੈ ਮੰਡੀ ਕਿੱਲਿਆਂਵਾਲੀ। ਉਸ ਦੇ ਵਿੱਚ ਜਿਹੜੇ ਅਧੂਰੇ ਕੰਮ ਨੇ, ਉਹਨਾਂ ਲਈ ਵੀ ਸਾਨੂੰ ਕੋਈ 3 ਕਰੋੜ ਰੁਪਏ ਦੀ ਗ੍ਰਾਂਟ ਦੀ ਲੋੜ ਹੈ।
ਤਾਂ ਬਹੁਤ ਵੱਡਾ ਪ੍ਰੋਜੈਕਟ ਹੈ, 140 ਕਰੋੜ ਰੁਪਏ ਦਾ ਹੈ। ਨੀਲਕੰਠ ਜੀ ਵੀ ਬੈਠੇ ਆ, ਮੇਰੇ ਕੋਲ ਛੋਟੀ ਜਿਹੀ ਮੰਡੀ ਹੈ ਕਿੱਲਿਆਂ ਵਾਲੀ, ਤੇ ਸਾਨੂੰ ਤਾਂ 3 ਕਰੋੜ ਰੁਪਈਆ ਦੇ ਦਿਓ ਤੇ ਅਸੀਂ ਸਾਰਾ ਕੁਝ ਉਹਦਾ ਸਵਾਰ ਦਿਆਂਗੇ ਤੇ ਲੋਕ ਸਦਾ ਲਈ ਤੁਹਾਨੂੰ ਯਾਦ ਕਰਦੇ ਰਹਿਣਗੇ।
ਤਾਂ ਇਹ ਸਰਾਹਨੀਯ ਕਦਮ ਹੈ, ਜਿਹੜਾ ਪ੍ਰਸ਼ੰਸਾ ਵਾਲਾ ਕਦਮ ਹੈ ਕਿ ਕੈਬਨਿਟ ਮੰਤਰੀ ਵੱਲੋਂ ਆਪਣੇ ਜ਼ਿਲ੍ਹੇ ਦੇ ਵਿੱਚ ਆਏ ਮੁੱਖ ਮੰਤਰੀ ਤੋਂ ਇੱਕ ਬਹੁਤ ਅਹਿਮ ਮੰਗ ਕੀਤੀ ਗਈ ਹੈ, ਜਿੱਥੇ ਵੱਡੀ ਗ੍ਰਾਂਟ ਦੀ ਮੰਗ ਜ਼ਰੂਰ ਕੀਤੀ ਗਈ ਹੈ ਲੰਬੀ ਹਲਕੇ ਵਾਸਤੇ, ਮੰਡੀ ਕਿੱਲਿਆਂਵਾਲੀ ਵਾਸਤੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਜਿਹੜੇ ਆਪ ਆਗੂ ਨੇ ਜਾਂ ਫਿਰ ਆਮ ਲੋਕ ਨੇ, ਉਹਨਾਂ ਨੂੰ ਕੁਝ ਕੁ ਉਮੀਦਾਂ ਜਾਗੀਆਂ ਨੇ, ਤਾਂ ਇਸ ਵਾਸਤੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਕੰਮ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਕਰ ਰਹੇ ਨੇ। ਤੋਂ ਜਤਿਨ ਤਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ। ਅੱਜ ਮੁਕਤਸਰ ਸਾਹਿਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਪਹੁੰਚੇ ਸੀ, ਤਾਂ ਉਹਨਾਂ ਨੇ ਪਹੁੰਚਦੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਉਹਨਾਂ ਨੂੰ ਨਿੱਘਾ ਜਿਹਾ ਸਵਾਗਤ ਕੀਤਾ ਗਿਆ ਤੇ ਉਸ ਦੇ ਵਿੱਚ ਹੀ ਆਪਣੇ ਸੰਬੋਧਨ ਦੇ ਵਿੱਚ ਇੱਕ ਬਹੁਤ ਅਹਿਮ ਜਿਹੀ ਗੱਲ ਕਹੀ, ਕਿਹਾ ਕਿ ਮੇਰੇ ਇਲਾਕੇ ਦੇ ਵਿੱਚ, ਹਲਕਾ ਲੰਬੀ ਦੇ ਵਿੱਚ ਇੱਕ ਛੋਟੀ ਜਿਹੀ ਮੰਡੀ ਹੈ ਜਿਹਦਾ ਨਾਮ ਹੈ ਮੰਡੀ ਕਿੱਲਿਆਂਵਾਲੀ। ਉਸ ਦੇ ਵਿੱਚ ਜਿਹੜੇ ਅਧੂਰੇ ਕੰਮ ਨੇ, ਉਹਨਾਂ ਲਈ ਵੀ ਸਾਨੂੰ ਕੋਈ 3 ਕਰੋੜ ਰੁਪਏ ਦੀ ਗ੍ਰਾਂਟ ਦੀ ਲੋੜ ਹੈ। ਤਾਂ ਇਹ ਸਰਾਹਨੀਯ ਕਦਮ ਹੈ, ਜਿਹੜਾ ਪ੍ਰਸ਼ੰਸਾ ਵਾਲਾ ਕਦਮ ਹੈ ਕਿ ਕੈਬਨਿਟ ਮੰਤਰੀ ਵੱਲੋਂ ਆਪਣੇ ਜ਼ਿਲ੍ਹੇ ਦੇ ਵਿੱਚ ਆਏ ਮੁੱਖ ਮੰਤਰੀ ਤੋਂ ਇੱਕ ਬਹੁਤ ਅਹਿਮ ਮੰਗ ਕੀਤੀ ਗਈ ਹੈ, ਜਿੱਥੇ ਮੰਡੀ ਕਿੱਲਿਆਂਵਾਲੀ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਸਮੇਤ ਜਿਹੜੇ ਬਹੁਤ ਸੇ ਕੰਮ ਨੇ ਉਹ ਅਧੂਰੇ ਪਏ ਸੀ, ਤਾਂ ਉਹਨਾਂ ਨੂੰ ਲੈ ਕੇ ਹੁਣ ਇੱਕ ਵੱਡੀ ਗ੍ਰਾਂਟ ਦੀ ਮੰਗ ਜ਼ਰੂਰ ਕੀਤੀ ਗਈ ਹੈ ਲੰਬੀ ਹਲਕੇ ਵਾਸਤੇ, ਮੰਡੀ ਕਿੱਲਿਆਂਵਾਲੀ ਵਾਸਤੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਜਿਹੜੀ ਮੰਗ ਰੱਖੀ ਹੈ, ਉਸ ਤੋਂ ਬਾਅਦ ਹੁਣ ਜਿਹੜੇ ਆਪ ਆਗੂ ਨੇ ਜਾਂ ਫਿਰ ਆਮ ਲੋਕ ਨੇ, ਉਹਨਾਂ ਨੂੰ ਕੁਝ ਕੁ ਉਮੀਦਾਂ ਜਾਗੀਆਂ ਨੇ, ਤਾਂ ਇਸ ਵਾਸਤੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਕੰਮ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਕਰ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਮੈਂ ਜਿੰਨਾ ਕਰ ਸਕਦਾ ਹੋਇਆ ਹਲਕੇ ਵਾਸਤੇ ਕਰ ਰਿਹਾ, ਤਾਂ ਇਸ ਤੋਂ ਵੱਧ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਤੁਹਾਡੇ ਆਪਣੀ ਸਰਕਾਰ ਹੈ, ਤਾਂ ਉਹਨਾਂ ਦੇ ਜਿਹੜੇ ਮੰਗਾਂ ਨੇ ਉਹਨਾਂ ਸਮੱਖ ਰੱਖੀਆਂ ਨੇ। ਤਾਂ ਉਸ ਨੂੰ ਲੈ ਕੇ ਹੁਣ ਆਓ ਸੁਣਦੇ ਹਾਂ ਕੀ ਕਹਿਣਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦਾ, ਕੀ ਮੰਗ ਕਰਦੇ ਪਏ ਨੇ ਅਤੇ ਕੀ ਮੰਡੀ ਕਿੱਲਿਆਂਵਾਲੀ ਵਾਸਤੇ ਕੀ ਕੁਝ ਉਹਨਾਂ ਨੇ ਮੰਗ ਕੀਤੀ ਹੈ।
ਸੋ ਤੁਹਾਡਾ ਇੱਥੇ ਆਉਣ ਤੇ ਫੇਰ ਦੁਬਾਰਾ ਜੀ ਆਇਆਂ ਆਖਦਾ। ਇੱਕ ਮੈਂ ਮੁੱਖ ਮੰਤਰੀ ਸਾਹਿਬ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ, 140 ਕਰੋੜ ਰੁਪਏ ਦਾ ਹੈ। ਨੀਲਕੰਠ ਜੀ ਵੀ ਬੈਠੇ ਆ, ਮੇਰੇ ਕੋਲ ਛੋਟੀ ਜਿਹੀ ਮੰਡੀ ਹੈ ਕਿੱਲਿਆਂ ਵਾਲੀ, ਤੇ ਸਾਨੂੰ ਤਾਂ 3 ਕਰੋੜ ਰੁਪਈਆ ਦੇ ਦਿਓ ਤੇ ਅਸੀਂ ਸਾਰਾ ਕੁਝ ਉਹਦਾ ਸਵਾਰ ਦਿਆਂਗੇ ਤੇ ਲੋਕ ਸਦਾ ਲਈ ਤੁਹਾਨੂੰ ਯਾਦ ਕਰਦੇ ਰਹਿਣਗੇ। ਤੇ ਇੱਕ ਕਿਉਂਕਿ ਸਾਡੇ ਪਾਣੀ ਬਹੁਤ ਔਖਾ ਸੀ, ਉਹ ਫਿਰ ਜਦੋਂ ਸਰਹੰਦ ਫੀਡਰ ਚੋਂ ਅਸੀਂ ਲਿਫਟ ਕਰਕੇ ਚੱਕਦੇ ਰਹੇ ਪਹਿਲਾਂ ਟਰੈਕਟਰਾਂ ਨਾਲ, ਉਸ ਤੋਂ ਬਾਅਦ ਬਿਜਲੀ ਦਾ ਪ੍ਰਬੰਧ ਹੋਇਆ ਤੇ ਉਹਦੇ ਤੇ ਵੱਡੇ ਜੁਰਮਾਨੇ ਹੋਣ ਲੱਗ ਗਏ ਹੈ। ਕਈ ਵਾਰੀ ਜਿਹੜਾ ਡਿਪਾਰਟਮੈਂਟ ਉਸ ਨੂੰ ਸ਼ਾਇਦ ਆਪਣੀ ਕਾਹਲੀ 'ਚ ਇਹੋ ਜਿਹੇ ਫੈਸਲੇ ਲੈ ਜਾਂਦਾ ਜਿਹਦੇ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਤੁਸੀਂ ਪੰਜਾਬ ਦੇ, ਕਿਉਂਕਿ ਚਾਹੇ ਬਰਮਾ ਦੀ ਜੰਗ ਤੋਂ ਮਾਂ ਪਿਓ ਘਰ ਦਾ ਮੁਖੀ ਆਇਆ ਹੋਵੇ, ਉਹਨੂੰ ਕੋਈ ਲੜਾਈ ਦੀ ਗੱਲ ਨਹੀਂ ਪੁੱਛਦਾ, ਉਹਨੂੰ ਇਹੀ ਕਹਿੰਦਾ ਵੀ ਤੇਰੇ ਝੋਲੇ 'ਚ ਕੀ ਹੈ, ਅਸੀਂ ਤਾਂ ਤੁਹਾਡਾ ਝੋਲਾ ਹੀ ਫਰੋਲਣਾ ਹੈ। ਸੋ ਸਾਡਾ ਉਹ ਵੀ ਜਿਹੜਾ ਬਿਜਲੀ ਵਾਲਾ ਹੈ ਸਾਡੇ ਲਿਫਟ ਪੰਪ ਦਾ, ਉਹ ਜੁਰਮਾਨਾ ਵਗੈਰਾ ਤੇ ਉਸ ਤੇ ਤੁਸੀਂ ਗੌਰ ਕਰੋਗੇ, ਕਿਉਂਕਿ ਕਿਸਾਨ ਭਰਾ, ਕਿਸਾਨ ਜ਼ਿਮੀਂਦਾਰ ਹੀ ਆਪਣੀ ਰੀੜ੍ਹ ਦੀ ਹੱਡੀ ਹੈ ਤੇ ਜਿਹੜੀ ਵੱਡਾ ਯੋਗਦਾਨ ਆਪਾਂ ਇਸ ਅਨਾਜ ਨਾਲ ਹੀ ਦੇਸ਼ ਵਿੱਚ ਪਾ ਰਹੇ ਹਾਂ ਤੇ ਸਾਡਾ ਜਿਹੜਾ ਆਮਦਨ ਦਾ ਵੱਡਾ ਸਰੋਤ ਵੀ ਹੈ। ਤੁਹਾਡਾ ਫਿਰ ਇੱਥੇ ਆਉਣ ਤੇ ਤੁਹਾਡੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਖੁੱਡੀਆਂ ਸਾਹਿਬ।